ਲਓ ਵੀ ਬਾਈ ਜੀ, ਸਤਿ ਸ੍ਰੀ ਅਕਾਲ। ਤੁਹਾਨੂੰ ਅੱਜ ਲੁਧਿਆਣੇ ਦਾ ਦਿਖਾਉਂਦੇ ਆ ਹਾਲ। ਮੀਂਹ ਪੈ ਰਿਹਾ ਹੈ ਤੇ ਦੇਖੋ ਲੁਧਿਆਣੇ ਦਾ ਹਾਲ, ਤੁਸੀਂ ਪਾਣੀ ਦੇਖ ਸਕਦੇ ਹੋ ਕੀ ਹਾਲ ਆ ਲੁਧਿਆਣੇ ਦਾ। ਗੱਡੀਆਂ ਦੇ ਵਿੱਚ ਪਾਣੀ ਵੜ ਰਿਹਾ ਹੈ।
ਹਾਲੋਂ ਬੇਹਾਲ।
ਬਾਹਾਂ ਦੇਖਦੇ ਆ ਕੀ ਬਣਦਾ ਹੈ। ਪਾਣੀ ਖੜਾ ਬਹੁਤ ਹੈ ਤਕਰੀਬਨ।
ਅਸਲ 'ਚ ਬਿੱਲੂ, ਇਹ ਜਿਹੜੀਆਂ ਫੈਕਟਰੀਆਂ ਨੇ ਨਾ, ਇਹ ਸਾਲੇ ਪਾਣੀ ਮੀਂਹ ਦੇ ਵਿੱਚ ਫੈਕਟਰੀਆਂ ਦਾ ਪਾਣੀ ਵੀ ਕੱਢ ਦਿੰਦੇ ਨੇ।
ਪਾਣੀ ਸਾਲਾ ਹੈ ਬਹੁਤ ਹੈ। ਲੈ, ਆਹ ਗੱਡੀ ਡੁੱਬਣੇ ਵਾਲਾ ਕੰਮ ਹੈ ਪੂਰਾ।
ਆਹ ਜਿਹੜੇ ਰੌਂਗ ਸਾਈਡ ਆਉਂਦੇ ਨੇ ਇਹ।
ਰੌਂਗ ਸਾਈਡ ਵਾਲਿਆਂ ਕਰਕੇ ਕੰਮ ਖਰਾਬ ਹੁੰਦਾ, ਨਹੀਂ ਗੱਡੀ ਬੰਦਾ ਕੱਢ ਲਵੇ।
ਉਹ ਵੀਰ ਮੋਟਰਸਾਈਕਲ ਵਾਲਿਓ।
ਪਾਣੀ ਦਾ ਪੂਰੀ ਗੱਡੀ ਸਾਰੀ ਡੁੱਬਦੀ ਹੈ। ਕੀ ਕਰੂਗਾ ਬੰਦਾ, ਦੱਸ ਨਾ।
ਸਾਲੇ ਮਾੜੇ ਇੰਜੀਨੀਅਰਾਂ ਦੀਆਂ ਤਕਨੀਕਾਂ ਨੇ ਇਹ।
ਚੱਲਦੀ ਆ ਤੂੰ। ਪੁਲਾਂ ਦੇ ਥੱਲੇ ਦਿਖਾਇਓ। ਕਰ ਦਿਓ। ਬੱਲੇ। ਰੋਡ ਤੇ ਗੱਡੀਆਂ।
ਕੀ ਕਰੂ ਯਾਰ, ਹਨਾ? ਸਿੱਧਾ ਹੀ ਚੱਲੋ ਆਪਾਂ।
ਇਹ ਵੀ ਬਹੁਤ ਹੈ। ਚੱਲਣ ਦੇ। ਬਾਈ, ਲੁਧਿਆਣੇ ਦਾ ਤਾਂ ਬਹੁਤ ਬੁਰਾ ਹਾਲ ਹੈ।
ਲੁਧਿਆਣਾ ਤਾਂ ਮਿੰਨੀ ਦਿੱਲੀ ਬਣ ਗਿਆ, ਮਿੰਨੀ ਦਿੱਲੀ।
ਬ੍ਰੇਕ ਮਾਰ ਪਾਣੀ।
ਲੈ, ਸਤਲੁਜ ਏ ਬਣਿਆ ਪਿਆ ਢੋਲੇ ਵਾਲਾ।
ਪੂਰਾ। ਇੱਕ ਦਿਨ ਮੈਂ ਪਹਿਲਾਂ ਆਇਆ ਤਾਂ ਮੈਂ ਜਦ ਗੱਡੀ ਡੁੱਬੇ ਗਈ ਸੀ, ਵਿੱਚ ਪਾਣੀ ਵੜ ਗਿਆ ਗੱਡੀ 'ਚ।
ਅੱਛਾ।
ਹਾਂ।
ਉਹ ਉਹਦੇ ਨਾਲ ਦੁਕਾਨਾਂ ਤੱਕ।
ਵਿਚਾਰੀ ਆਂਟੀ ਆਉਂਦੀ ਹੈ ਤੁਰੀ ਪਾਣੀ 'ਚ।
ਦੁਕਾਨਾਂ ਤੱਕ ਹਨਾ। ਮਤਲਬ ਲੈ, ਆਂਟੀ ਕੋਈ ਯਾਰ, ਲੋਕਲ ਲੋਕਾਂ ਦੇ ਵਿਚਾਰੀ ਨੇ ਕੰਮ ਤੇ ਜਾਣਾ। ਹੈਂ।
ਆਹ ਪਾਣੀ ਬਹੁਤ ਖੜਾ ਉਹਦੇ। ਤੇ ਸਾਫ਼ ਪਾਣੀ। ਇਹ ਤਾਂ ਤਕਰੀਬਨ ਨਾ ਪਹਿਲਾਂ ਨਹੀਂ ਉਹ ਕਰਿਆ ਹੋਇਆ ਇਹਨਾਂ ਨੇ, ਆਹ ਪਾਣੀ ਜਿਵੇਂ ਆਹ ਇੰਨਾ ਖੜਾ ਹੈ।
ਅਸਲ 'ਚ ਇਹ ਹੈਗਾ ਨਾ, ਰੋਡ ਨੀਵੇਂ ਹੋ ਗਏ, ਠੀਕ ਆ, ਤੇ ਮਕਾਨ ਹੁਣ ਉੱਚੇ ਹੋ ਗਏ।
ਆਹ ਤਾਂ ਪਾਣੀ ਬਹੁਤ ਹੈ।
ਦੇਖਿਓ ਪੁੱਤ ਓਏ, ਉਹ ਆ ਜਾ ਭਾਈ, ਆ ਜਾ, ਹੌਲੀ ਹੌਲੀ ਕੁੜੀਏ, ਲੱਗ ਜਾ।
ਬੱਲੇ ਬੱਲੇ। ਸਮੁੰਦਰ ਹੀ ਬਣਿਆ ਪਿਆ ਤਾਂ ਉਰੇ ਤਾਂ ਲੁਧਿਆਣਾ ਦਾ।
ਸਤਲੁਜ ਆ ਗਿਆ। ਸ਼ਹੀਦਾਂ ਸਿੰਘ ਦਾ ਬਾਬਾ ਗੁਰਦੁਆਰਾ ਸ਼ਹੀਦਾਂ ਸਿੰਘ ਦਾ ਜੀ। ਵਾਹਿਗੁਰੂ, ਕਰੋ ਦਰਸ਼ਨ। ਵਾਹਿਗੁਰੂ ਵਾਹ ਖਾਲਸਾ, ਵਾਹਿਗੁਰੂ ਜੀ ਫਤਿਹ।
ਮਹਾਰਾਜ।
ਗੁਰਦੁਆਰਾ ਦੁੱਖਨਿਵਾਰਨ ਸਾਹਿਬ।
ਲਓ ਜੀ, ਦੁੱਖਨਿਵਾਰਨ ਸਾਹਿਬ ਗੁਰਦੁਆਰਾ।
ਵਾਹਿਗੁਰੂ।
ਲੁਧਿਆਣਾ।
ਕਰੋ ਦਰਸ਼ਨ ਜੀ। ਵਾਹਿਗੁਰੂ, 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 ਵਾਹਿਗੁਰੂ।
ਲਓ ਜੀ ਬਾਈ ਜੀ, ਸਤਿ ਸ੍ਰੀ ਅਕਾਲ। ਤੁਹਾਨੂੰ ਅੱਜ ਲੁਧਿਆਣੇ ਦਾ ਦਿਖਾਉਂਦੇ ਆ ਹਾਲ। ਮੀਂਹ ਪੈ ਰਿਹਾ ਹੈ ਤੇ ਦੇਖੋ ਲੁਧਿਆਣੇ ਦਾ ਹਾਲ, ਤੁਸੀਂ ਪਾਣੀ ਦੇਖ ਸਕਦੇ ਹੋ ਕੀ ਹਾਲ ਹੈ ਲੁਧਿਆਣੇ ਦਾ। ਗੱਡੀਆਂ ਦੇ ਵਿੱਚ ਪਾਣੀ ਵੜ ਰਿਹਾ ਹੈ।
ਹਾਲੋਂ ਬੇਹਾਲ।
ਬਾਹਾਂ ਦੇਖਦੇ ਆ ਕੀ ਬਣਦਾ ਹੈ। ਪਾਣੀ ਖੜਾ ਬਹੁਤ ਹੈ ਤਕਰੀਬਨ।
ਅਸਲ 'ਚ ਬਿੱਲੂ, ਇਹ ਜਿਹੜੀਆਂ ਫੈਕਟਰੀਆਂ ਨੇ ਨਾ, ਇਹ ਸਾਲੇ ਪਾਣੀ ਮੀਂਹ ਦੇ ਵਿੱਚ ਫੈਕਟਰੀਆਂ ਦਾ ਪਾਣੀ ਵੀ ਕੱਢ ਦਿੰਦੇ ਨੇ।
ਪਾਣੀ ਸਾਲਾ ਹੈ ਬਹੁਤ ਹੈ। ਲੈ, ਆਹ ਗੱਡੀ ਡੁੱਬਣੇ ਵਾਲਾ ਕੰਮ ਹੈ ਪੂਰਾ।
ਆਹ ਜਿਹੜੇ ਰੌਂਗ ਸਾਈਡ ਆਉਂਦੇ ਨੇ ਇਹ।
ਰੌਂਗ ਸਾਈਡ ਵਾਲਿਆਂ ਕਰਕੇ ਕੰਮ ਖਰਾਬ ਹੁੰਦਾ, ਨਹੀਂ ਗੱਡੀ ਬੰਦਾ ਕੱਢ ਲਵੇ।
ਉਹ ਵੀਰ ਮੋਟਰਸਾਈਕਲ ਵਾਲੇ ਉਹ।
ਪਾਣੀ ਦਾ ਕੁੜੀਆ ਗੱਡੀ ਸਾਰੀ ਡੁੱਬਦੀ ਹੈ। ਕੀ ਕਰੂਗਾ ਬੰਦਾ, ਦੱਸ ਨਾ।
ਸਾਲੇ ਮਾੜੇ ਇੰਜੀਨੀਅਰਾਂ ਦੀਆਂ ਤਕਨੀਕਾਂ ਨੇ ਇਹ।
ਚੱਲਦੀ ਹੱਥ ਪੁਲਾਂ ਦੇ ਥੱਲੇ ਦਿਖਾਇਓ। ਕਰ ਦਿਓ ਬੱਲੇ। ਰੋਡ ਤੇ ਚੱਲੇ ਆ।
ਕੀ ਕਰੂ ਯਾਰ, ਹਨਾ? ਸਿੱਧਾ ਹੀ ਚੱਲੋ ਆਪਾਂ।
ਇਹ ਵੀ ਬਹੁਤ ਹੈ। ਚੱਲਣ ਦੇ। ਬਾਈ, ਲੁਧਿਆਣੇ ਦਾ ਤਾਂ ਬਹੁਤ ਬੁਰਾ ਹਾਲ ਹੈ।
ਲੁਧਿਆਣਾ ਤਾਂ ਮਿੰਨੀ ਦਿੱਲੀ ਬਣ ਗਿਆ, ਮਿੰਨੀ ਦਿੱਲੀ।
ਬ੍ਰੇਕ ਮਾਰ ਲਈ। ਆ ਪਾਣੀ।
ਲੈ, ਸਤਲੁਜ ਬਣਿਆ ਪਿਆ ਢੋਲੇ ਵਾਲਾ।
ਪੂਰਾ। ਇੱਕ ਦਿਨ ਮੈਂ ਪਹਿਲਾਂ ਆਇਆ ਤਾਂ ਮੈਂ ਜਦ ਗੱਡੀ ਡੁੱਬੇ ਗਈ ਸੀ, ਵਿੱਚ ਪਾਣੀ ਵੜ ਗਿਆ ਗੱਡੀ 'ਚ।
ਅੱਛਾ।
ਹਾਂ।
ਉਹ ਉਹਦੇ ਨਾਲ ਦੁਕਾਨਾਂ ਤੱਕ, ਦੁਕਾਨਾਂ ਤੱਕ ਹਨਾ।
ਵਿਚਾਰੀ ਆਂਟੀ ਆਉਂਦੀ ਆ ਤੁਰੀ ਪਾਣੀ 'ਚ।
ਮਤਲਬ ਲੈ ਆਂਟੀ ਕੋਈ ਯਾਰ ਲੋਕਲ ਲੋਕਾਂ ਦੇ ਵਿਚਾਰੀ ਨੇ ਕੰਮ ਤੇ ਜਾਣਾ। ਹੈਂ।
ਆਹ ਪਾਣੀ ਬਹੁਤ ਖੜਾ ਉਹਦੇ। ਸਾਫ ਪਾਣੀ। ਇਹ ਤਾਂ ਤਕਰੀਬਨ ਨਾ ਪਹਿਲਾਂ ਨਹੀਂ ਉਹ ਕਰਿਆ ਹੋਇਆ ਇਹਨਾਂ ਨੇ, ਆਦੇ ਪਾਣੀ ਜਿਵੇਂ ਆਹ ਇੰਨਾ ਖੜਾ।
ਅਸਲ 'ਚ ਇਹ ਹੈਗਾ ਨਾ, ਰੋਡ ਨੀਵੇਂ ਹੋ ਗਏ, ਠੀਕ ਆ, ਤੇ ਮਕਾਨ ਹੁਣ ਉੱਚੇ ਹੋ ਗਏ।
ਆਹ ਪਾਣੀ ਬਹੁਤ ਆ।
ਦੇਖਿਓ ਪੁੱਤ ਓਏ, ਉਹ ਆ ਜਾ ਭਾਈ, ਆ ਜਾ, ਹੌਲੀ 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 ਲੱਗ ਜਾ।
ਬੱਲੇ ਬੱਲੇ। ਸਮੁੰਦਰ ਹੀ ਬਣਿਆ ਪਿਆ ਤਾਂ ਉਰੇ ਤਾਂ ਲੁਧਿਆਣਾ ਦਾ।
ਸਤਲੁਜ ਆ ਗਿਆ। ਸ਼ਹੀਦਾਂ ਸਿੰਘ ਬਾਬਾ, ਗੁਰਦੁਆਰਾ ਸ਼ਹੀਦਾਂ ਸਿੰਘ ਜੀ, ਵਾਹਿਗੁਰੂ, ਕਰੋ ਦਰਸ਼ਨ। ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਹਾਰਾਜ।
ਗੁਰਦੁਆਰਾ ਦੁੱਖ ਨਿਵਾਰਨ ਸਾਹਿਬ।
ਦੁੱਖ ਨਿਵਾਰਨ ਸਾਹਿਬ ਗੁਰਦੁਆਰਾ।
ਵਾਹਿਗੁਰੂ।
ਲੁਧਿਆਣਾ।
ਕਰੋ ਦਰਸ਼ਨ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।